ਅੱਜ ਦੀ ਇਸ ਵੀਡੀਓ ਵਿੱਚ ਤਿੰਨ ਟ੍ਰਿਕ ਲੈ ਕੇ ਆਏ, ਦੇਖੋ ਵੀਡੀਓ ਪੂਰੀ ਤੇ ਕਿਹੜੀ ਟ੍ਰਿਕ ਵਧੀਆ ਲੱਗੀ ਇਹ ਵੀ ਕਮੈਂਟ ਕਰਕੇ ਦੱਸੋ ਜੀ। ਆਓ ਸਭ ਤੋਂ ਪਹਿਲਾਂ ਪਹਿਲੀ ਟ੍ਰਿਕ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਆਪਣੇ ਘਰ ਵਿੱਚ ਸੜਿਆ ਤੇਲ ਹੁੰਦਾ, ਜਿਵੇਂ ਆਪਾਂ ਪਕੌੜੇ ਤਲ ਲੈਂਦੇ ਹਾਂ ਜਾਂ ਕੋਈ ਹੋਰ ਚੀਜ਼ ਤਲਦੇ ਹਾਂ ਤਾਂ ਉਸ ਨੂੰ ਸੜਿਆ ਤੇਲ ਬੋਲਦੇ ਆ, ਤੇ ਉਸ ਦੇ ਵਿੱਚ ਛੋਟੇ ਛੋਟੇ ਰਹਿ ਜਾਂਦੇ, ਜਿਵੇਂ ਪਕੌੜਿਆਂ ਦੇ ਪੀਸ ਰਹਿ ਜਾਂਦੇ ਛੋਟੇ ਛੋਟੇ, ਤੇ ਉਸ ਨੂੰ ਆਪਾਂ ਜੇ ਪੋਣੀ ਦੇ ਨਾਲ ਵੀ ਛਾਣਦੇ ਹਾਂ ਤਾਂ ਫਿਰ ਵੀ ਥੋੜ੍ਹਾ ਜਿਹਾ ਬਰੀਕ ਬਰੀਕ ਮੈਲ ਜਿਹੀ ਵਿੱਚ ਚਲੀ ਹੀ ਜਾਂਦੀ ਆ ਤੇਲ ਦੇ। ਇਸ ਦੇ ਲਈ ਇੱਕ ਬਹੁਤ ਵਧੀਆ ਟ੍ਰਿਕ ਹੈ ਕਿ ਤੁਸੀਂ ਲੈਣੀ ਪੋਣੀ, ਪੋਣੀ ਦੇ ਵਿੱਚ ਥੋੜ੍ਹਾ ਜਿਹਾ ਕਾਟਨ ਰੱਖ ਲੈਣਾ ਅਤੇ ਫਿਰ ਇਸ ਤੇਲ ਨੂੰ ਲੈਣਾ ਪੁਣ। ਇਸ ਤਰ੍ਹਾਂ ਹਲਕਾ ਹਲਕਾ ਜਿਹਾ ਦਬਾਈ ਜਾਓ। ਇੱਕ ਵਾਰੀ ਜਦ ਕਾਟਨ ਚੰਗੀ ਤਰ੍ਹਾਂ ਗਿੱਲਾ ਹੋ ਜਾਏਗਾ ਤਾਂ ਫਿਰ ਤੇਲ ਆਪਣੇ ਆਪ ਹੀ ਹੇਠਾਂ ਜਾਣ ਲੱਗ ਜਾਂਦਾ ਹੁੰਦਾ। ਦੇਖੋ, ਮੈਂ ਇੱਕ ਚਮਚ ਹੌਲੀ ਹੌਲੀ ਪਾਇਆ ਤੇ ਫਿਰ ਆਟੋਮੈਟਿਕ ਹੀ ਹੌਲੀ ਹੌਲੀ ਸਾਰਾ ਤੇਲ ਜਾ ਰਿਹਾ, ਆਸਾਨੀ ਜਿਹੇ ਦੇ ਨਾਲ ਜਾ ਰਿਹਾ ਤੇ ਜਿੰਨੀ ਵੀ ਮੈਲ ਹੈ ਉਹ ਉੱਪਰ ਇਸ ਪੋਣੀ ਦੇ ਆ ਗਈ ਆ। ਹੁਣ ਸਾਰਾ ਹੀ ਤੇਲ ਖਤਮ ਹੋ ਗਿਆ, ਜਿੰਨਾ ਵੀ ਹੈਗਾ ਸੀ ਸਾਰਾ ਪਾ ਦਿੱਤਾ ਏ। ਹੁਣ ਤੁਹਾਨੂੰ ਦਿਖਾਉਣੇ, ਇਸ ਨੂੰ ਉੱਪਰੋਂ ਦਬਾ ਕੇ ਜਿੰਨਾ ਤੇਲ ਆ ਸਾਰਾ ਇਸ ਦੇ ਵਿੱਚ ਚਲਿਆ ਗਿਆ ਏ ਤੇ ਕਾਟਨ ਨੂੰ ਵੀ ਹਲਕਾ ਹਲਕਾ ਜਿਹਾ ਦਬਾ ਕੇ ਤੇ ਕਾਟਨ ਲੈਣਾ ਬਾਹਰ ਕੱਢ। ਚਾਰ ਚੁਫੇਰੇ ਤੋਂ ਕਾਟਨ ਨੂੰ ਵਲੇਟ ਕੇ ਦੇਖੋ ਹੁਣ ਕਾਟਨ ਬਾਹਰ ਕੱਢਣਗੇ। ਇੱਕ ਤਾਂ ਪੋਣੀ ਬਿਲਕੁਲ ਸਾਫ਼ ਆ, ਦੇਖੋ ਇੱਕ ਤੇ ਜਰਾ ਜਿੰਨਾ ਪੌਣੀ ਦੇ ਵਿੱਚ ਵੀ ਮੈਲ ਨਹੀਂ ਹੈਗੀ ਗੀ ਤੇ ਤੇਲ ਵੀ ਇੱਕਦਮ ਬਿਲਕੁਲ ਸਾਫ਼ ਸੁਥਰਾ ਏ। ਇਸ ਟ੍ਰਿਕ ਨੂੰ ਤੁਸੀਂ ਵੀ ਘਰ ਵਿੱਚ ਜ਼ਰੂਰ ਵਰਤਿਓ। ਹੁਣ ਆਓ ਤੁਹਾਨੂੰ ਦੂਸਰੀ ਟ੍ਰਿਕ ਬਾਰੇ ਗੱਲ ਕਰਦੇ ਹਾਂ ਕਿ ਜਦ ਆਪਾਂ ਦੀਵਾ ਬਾਲਦੇ ਹਾਂ, ਜਿਵੇਂ ਪੂਜਾ ਕਰਦੇ ਡੇਲੀ ਹੀ ਲੋਕ ਦੀਵਾ ਲਗਾਉਂਦੇ ਨੇ, ਤਾਂ ਦੀਵਾ ਆਸੇ-ਪਾਸੇ ਚਿਪਕਾ ਜਿਹਾ ਹੋ ਜਾਂਦਾ ਏ ਕਿਉਂਕਿ ਤੇਲ ਵੱਟੀ ਦੇ ਨਾਲ ਬਾਹਰ ਆ ਜਾਂਦਾ ਏ। ਜੇਕਰ ਤੁਸੀਂ ਕੋਈ ਸੇਫਟੀ ਪੈਨ ਇੱਕ ਜਿਹੜਾ ਵੀ ਤੁਹਾਡੇ ਘਰ ਵਿੱਚ ਪਿਆ ਐਕਸਟਰਾ ਨਵਾਂ ਕੋਈ ਵੀ ਪਿਆ, ਉਸ ਸੇਫਟੀ ਪੈਨ ਨੂੰ ਲੈ ਲਓ ਤੇ ਉਸ ਨੂੰ ਸਿੱਧਾ ਕਰਕੇ ਜਿਹੜਾ ਇਸ ਦੇ ਵਿੱਚ ਛੇਕ ਹੁੰਦਾ ਏ ਉਸ ਦੇ ਵਿੱਚ ਦੀ ਵੱਟੀ ਲੰਘਾ ਦਿਓ। ਇਸ ਨਾਲ ਕੀ ਹੋਏਗਾ, ਇੱਕ ਤਾਂ ਵੱਟੀ ਦੀਵੇ ਦੇ ਬਿਲਕੁਲ ਵੀ ਨਾਲ ਨਹੀਂ ਲੱਗੇਗੀ, ਉੱਪਰ ਜਗ੍ਹਾ ਜਿਹੀ ਬਣ ਜਾਵੇਗੀ। ਵੀ ਦੇਖੋ ਤੁਹਾਡੇ ਸਾਹਮਣੇ ਹੈ ਕਿ ਕਿਵੇਂ ਵੱਟੀ ਉੱਪਰ ਹੈ। ਇਸ ਦੇ ਨਾਲ ਕੀ ਹੋਏਗਾ ਕਿ ਤੇਲ ਦੀਵੇ ਦੇ ਆਸ-ਪਾਸ ਨਹੀਂ ਫੈਲੇਗਾ, ਸਾਰਾ ਤੇਲ ਵਿੱਚ ਹੀ ਰਹੇਗਾ। ਦੇਖੋ ਤੁਹਾਨੂੰ ਜਗਾ ਕੇ ਦਿਖਾ ਰਹੇ ਹਾਂ, ਵੱਟੀ ਦੀਵੇ ਦੇ ਨਾਲ ਬਿਲਕੁਲ ਵੀ ਨਹੀਂ ਲੱਗੀ, ਜਿਹੜੇ ਸੇਫਟੀ ਪਿੰਨ ਦੇ ਵਿੱਚ ਬੱਤੀ ਚੰਗੀ ਤਰ੍ਹਾਂ ਕਵਰ ਹੋ ਗਈ ਆ। ਦੋਸਤੋ, ਇਸ ਟ੍ਰਿਕ ਨੂੰ ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਿਓ ਤੇ ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਓ ਹੁਣ ਤੁਹਾਨੂੰ ਤੀਸਰੀ ਤੇ ਲਾਸਟ ਟ੍ਰਿਕ ਬਾਰੇ ਦੱਸਦੇ ਹਾਂ। ਪੂਜਾ ਘਰ ਵਿੱਚ ਆਪਾਂ ਹਲਦੀ ਤੇ ਸੰਦੂਰ ਪਾ ਕੇ ਰੱਖ ਦਿੰਦੇ ਹਾਂ ਤੇ ਜੇਕਰ ਜ਼ਿਆਦਾ ਟਾਈਮ ਹੋ ਜਾਏ ਤਾਂ ਇਸ ਵਿੱਚ ਸੁੰਡੀਆਂ ਵੀ ਪੈਣ ਦਾ ਖਤਰਾ ਹੁੰਦਾ ਹੈ ਤੇ ਇਹ ਗਿੱਲਾ ਵੀ ਹੋ ਜਾਂਦਾ, ਕਿਉਂਕਿ ਜਦ ਵੀ ਆਪਾਂ ਟਿੱਕਾ ਲਗਾਉਂਦੇ ਹਾਂ ਤਾਂ ਹੱਥ ਗਿੱਲਾ ਕਰਕੇ ਲਗਾਉਂਦੇ ਹਾਂ, ਜਿਸ ਦੇ ਕਾਰਨ ਇਸ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਚਲਿਆ ਜਾਂਦਾ ਹੈ ਤੇ ਇਸ ਦੇ ਬਬਲ ਜਿਹੇ ਬਣ ਜਾਂਦੇ ਨੇ ਤੇ ਫਿਰ ਸੁੰਡੀਆਂ ਵੀ ਪੈਣ ਦਾ ਡਰ ਹੁੰਦਾ ਹੈ। ਜੇਕਰ ਤੁਸੀਂ ਇਸ ਦੇ ਵਿੱਚ ਇੱਕ ਕਪੂਰ ਦੀ ਟਿੱਕੀ ਇਸ ਤਰ੍ਹਾਂ ਹੱਥ ਨਾਲ ਮਸਲ ਕੇ ਪਾ ਦੋਗੇ ਤਾਂ ਇਸ ਵਿੱਚ ਕਦੇ ਵੀ ਕੋਈ ਸੁਸਰੀ ਸੁੰਡੀ ਨਹੀਂ ਪਏਗੀ। ਚਾਹੋ ਤਾਂ ਤੁਸੀਂ ਇਸ ਟਿੱਕੀ ਨੂੰ ਸਿੱਧਾ ਹੀ ਉਵੇਂ ਹੀ ਰੱਖ ਸਕਦੇ ਹੋ, ਚਾਹੋ ਤਾਂ ਇਸ ਨੂੰ ਮਸਲ ਕੇ ਇਸ ਤਰ੍ਹਾਂ ਉੱਪਰ ਰੱਖ ਸਕਦੇ ਹੋ। ਇਸ ਟ੍ਰਿਕ ਨੂੰ ਜ਼ਰੂਰ ਘਰ ਵਿੱਚ ਟਰਾਈ ਕਰਿਓ ਤੇ ਸਭ ਤੋਂ ਵਧੀਆ ਕਿਹੜੀ ਟ੍ਰਿਕ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਤੇ ਅਜਿਹੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰੋ ਜੀ। ਇਸ ਤਰ੍ਹਾਂ ਆਪਾਂ ਸੰਦੂਰ ਤੇ ਹਲਦੀ ਨੂੰ ਕਾਫੀ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਬਿਨਾਂ ਕਿਸੇ ਖਤਰੇ ਤੋਂ।